ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਲਹਿੰਗੇ ਦਿਖਾਣੇ ਆ। ਆਪਾਂ ਅਪਕਮਿੰਗ ਸੀਜ਼ਨ ਦੇ ਲਈ ਲਹਿੰਗੇ ਬਣਾਉਣੇ ਸਟਾਰਟ ਕਰ ਦਿੱਤੇ ਆ। ਤੁਸੀਂ ਬ੍ਰਾਈਡਲ ਲਹਿੰਗਾ, ਫੰਕਸ਼ਨਲ ਲਹਿੰਗਾ, ਹਲਕਾ ਲਹਿੰਗਾ, ਹੈਵੀ ਲਹਿੰਗਾ, ਕੋਈ ਵੀ ਲਹਿੰਗਾ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਸਾਡੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋ। ਅਸੀਂ ਤੁਹਾਡਾ ਦਿੱਤਾ ਹੋਇਆ ਡਿਜ਼ਾਈਨ ਵੀ ਕਸਟਮਾਈਜ਼ ਕਰਕੇ ਤੁਹਾਨੂੰ ਲਹਿੰਗਾ ਤਿਆਰ ਕਰਕੇ ਦੇ ਸਕਦੇ ਹਾਂ। ਦੇਖ ਸਕਦੇ ਹੋ ਤੁਸੀਂ, ਫੁੱਲ ਹੈਵੀ ਲਹਿੰਗਾ ਬਣਿਆ, ਬਾਜੂ ਹੈਵੀ ਹੈ ਇਹਦੀਆਂ, ਬਹੁਤ ਪਿਆਰਾ ਕਲਰ ਹੈ। ਡਿਟੇਲਿੰਗ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਪਿਆਰਾ ਮਟੀਰੀਅਲ ਲੱਗਿਆ, ਹਰ ਤਰ੍ਹਾਂ ਦਾ ਮਟੀਰੀਅਲ ਲੱਗਿਆ ਇਹਦੇ ਵਿੱਚ। ਫੁੱਲ ਹੈਵੀ ਬਾਜੂ ਹੈ ਇਹਦੀ, ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ, ਡਬਲ ਕਟ ਵਰਕ ਕਰਕੇ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਆਪਾਂ। ਫੁੱਲ ਹੈਵੀ ਲਹਿੰਗਾ ਹੈ, ਫਲੇਅਰ ਪੂਰੀ ਫੁੱਲ ਹੈਵੀ ਫਲੇਅਰ ਹੈ ਇਹਦੀ। ਔਰ ਇਹਦੇ ਨਾਲ ਆਪਾਂ ਪੋਟਲੀ ਤਿਆਰ ਕੀਤੀ ਹੈ ਹੈਂਡ ਵਰਕ ਦੀ, ਦੋਨੋਂ ਸਾਈਡ ਵਰਕ ਹੈ। ਜੇ ਤੁਸੀਂ ਸਾਡੇ ਤੋਂ ਕੋਈ ਵੀ ਹੈਵੀ ਸੂਟ, ਹੈਵੀ ਲਹਿੰਗਾ ਰੈਡੀ ਕਰਵਾਉਂਦੇ ਹੋ ਤਾਂ ਅਸੀਂ ਪੋਟਲੀ ਬਿਲਕੁਲ ਫ੍ਰੀ ਬਣਾ ਕੇ ਦੇਵਾਂਗੇ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਯੂਨੀਕ ਲਹਿੰਗਾ ਬਣਿਆ ਇਹ। ਪਿਓਰ ਜਾਰਜਟ ਦੇ ਉੱਪਰ ਬਣਿਆ ਇਹ। ਤੁਸੀਂ ਵੀ ਆਪਣਾ ਆਰਡਰ ਦੇ ਕੇ ਸਾਨੂੰ ਲਹਿੰਗਾ ਬਣਵਾ ਸਕਦੇ ਹੋ, ਬ੍ਰਾਈਡਲ ਲਹਿੰਗਾ ਬਣਵਾ ਸਕਦੇ ਹੋ, ਪਾਰਟੀ ਵੇਅਰ ਲਹਿੰਗਾ ਬਣਾ ਸਕਦੇ ਹੋ। ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਤੁਸੀਂ ਲਹਿੰਗਾ ਸਾਡੇ ਤੋਂ ਬਣਵਾ ਸਕਦੇ ਹੋ। ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਸਾਡੇ ਤੋਂ ਆਪਣਾ ਲਹਿੰਗਾ ਤਿਆਰ ਕਰਵਾ ਸਕਦੇ ਹੋ, ਆਰਡਰ ਬੁੱਕ ਕਰ ਸਕਦੇ ਹੋ। ਲਹਿੰਗਾ ਦਿਖਾਉਂਦੇ ਆ ਤੁਹਾਨੂੰ। ਬਨਾਰਸੀ ਸਿਲਕ ਦੇ ਉੱਪਰ ਲਹਿੰਗਾ ਬਣਿਆ, ਫੁੱਲ ਫਲੇਅਰ ਲਹਿੰਗਾ ਕਲੀਆਂ ਵਾਲਾ। ਔਰ ਲਹਿੰਗੇ ਦੇ ਘੇਰੇ ਦੇ ਉੱਪਰ ਨੀਚੇ ਆਪਾਂ ਬਹੁਤ ਪਿਆਰੀ ਲੇਸ ਦਿੱਤੀ ਆ। ਸ਼ਾਰਟ ਸ਼ਰਟ ਬਣਾਈ ਹੈ ਇਹਦੇ ਨਾਲ ਸਿਲਕ ਦੀ, ਹੈਂਡ ਵਰਕ ਨਾਲ ਡਿਟੇਲਿੰਗ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਪਿਆਰਾ ਘੇਰਾ ਬਣਿਆ ਹੋਇਆ, ਉੱਪਰ ਬੂਟੀ ਬਣੀ ਹੋਈ ਹੈ, ਬਹੁਤ ਪਿਆਰੀ ਨੈਕ ਲਾਈਨ ਬਣੀ ਹੋਈ ਹੈ ਇਹਦੀ। ਬਾਜੂ ਤੇ ਵੀ ਬਹੁਤ ਪਿਆਰਾ ਵਰਕ ਹੈ ਬੂਟੀ ਦਾ। ਔਰ ਚਨੌਨ ਦਾ ਦੁਪੱਟਾ ਇਹਦੇ ਨਾਲ, ਫੋਰ ਸਾਈਡ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਸਾਡੇ ਤੋਂ ਇਹ ਕਿਸੇ ਅਦਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ, ਸੇਮ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ।
ਵੈਡਿੰਗ ਸੀਜ਼ਨ ਲਈ ਸਾਡੇ ਕੋਲੇ ਲਹਿੰਗੇ ਬਣਨੇ ਸਟਾਰਟ ਹੋ ਗਏ ਆ। ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਸਾਡੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋ ਔਰ ਲਹਿੰਗਾ ਤਿਆਰ ਕਰਵਾ ਸਕਦੇ ਹੋ।